ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਿੰਦ ਦੀ ਚਾਦਰ ਫਿਲਮ ਜਿਹੜੀ 21 ਨਵੰਬਰ ਨੂੰ ਰਿਲੀਜ਼ ਹੋਣੀ ਸੀ, ਹੁਣ ਉਹ ਰਿਲੀਜ਼ ਨਹੀਂ ਹੋਏਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦਾ ਵਿਰੋਧ ਕੀਤਾ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਆਦੇਸ਼ ਦਿੱਤਾ ਹੈ ਕਿ ਇਹ ਰਿਲੀਜ਼ ਨਹੀਂ ਕੀਤੀ ਜਾਣੀ ਚਾਹੀਦੀ। ਮੁੱਦਾ ਬੜਾ ਸੰਵੇਦਨਸ਼ੀਲ ਹੈ। ਕੀ ਹੈ ਵੈਸੇ ਇਹ ਮੁੱਦਾ ਇੱਕ ਵਾਰੀ ਇਸ ਤਰ੍ਹਾਂ ਵੀ ਆ ਗਿਆ ਕਿ ਦੋ ਕਮੇਟੀਆਂ ਆਹਮੋ ਸਾਹਮਣੇ ਹੋ ਗਈਆਂ, ਦਿੱਲੀ ਕਮੇਟੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਸਾਰੀ ਗੱਲਬਾਤ ਤੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਚਰਚਾ ਕਰਨੀ ਹੈ। ਦੇਖੋ, ਗੱਲ ਇਹ ਹੈ, ਗੁਰੂ ਤੇਗ ਬਹਾਦਰ ਸਾਹਿਬ ਤੇ ਜਿਹੜੀ ਐਨੀਮੇਟਡ ਫਿਲਮ ਬਣੀ, ਇਹ ਵੈਸੇ ਇੱਕ ਮੈਂ ਇੱਥੇ ਗੱਲ ਤੁਹਾਨੂੰ ਦੱਸਦਾ, ਇਹ ਵਿਵਾਦ ਕੋਈ ਨਵਾਂ ਨਹੀਂ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਵਿਵਾਦ ਆਉਂਦੇ ਨੇ, ਕਿਉਂਕਿ ਜਿਹੜੇ ਗੁਰੂ ਸਾਹਿਬ ਜਾਂ ਗੁਰੂ ਪਰਿਵਾਰ, ਇਸ ਨੂੰ ਮਾਨਵ ਰੂਪ ਦੇ ਵਿੱਚ ਨਹੀਂ ਦਿਖਾਇਆ ਜਾ ਸਕਦਾ। ਇਹ ਗੱਲ ਬਹੁਤ ਚਿਰ ਤੋਂ ਦੱਸੀ ਜਾ ਰਹੀ ਹੈ, ਸਭ ਨੂੰ ਪਤਾ ਹੈ। ਮੈਨੂੰ ਤਾਂ ਹੈਰਾਨੀ ਉਦੋਂ ਹੋਈ ਕਿ ਜਦੋਂ ਮਨਜਿੰਦਰ ਸਿੰਘ ਸਿਰਸਾ ਵਰਗੇ, ਜਿਹੜੇ ਖੁਦ ਗੁਰਸਿੱਖ ਨੇ ਜਾਂ ਪ੍ਰਧਾਨ ਰਹੇ ਨੇ ਦਿੱਲੀ ਕਮੇਟੀ ਦੇ, ਉਹ ਇਸ ਤਰ੍ਹਾਂ ਦੀ ਗਲਤੀ ਕਿਵੇਂ ਕਰ ਗਏ। ਅਸਲ ਦੇ ਵਿੱਚ ਗਲਤੀ ਇਸ ਕਰਕੇ ਹੋਈ ਕਿ ਫਿਲਮ ਐਨੀਮੇਟਡ ਹੈ, ਐਨੀਮੇਸ਼ਨ ਨਾਲ ਬਣੀ ਹੈ, ਇਹਦੇ 'ਚ ਕੋਈ ਜਿਹੜਾ ਹੈ ਹੀਰੋ ਨਹੀਂ ਲਿਆ ਗਿਆ। ਐਨੀਮੇਟਡ ਫਿਲਮ ਹੈ, ਜਿਵੇਂ ਚਾਰ ਸਾਹਿਬਜ਼ਾਦੇ ਪਹਿਲਾਂ ਫਿਲਮ ਆ ਚੁੱਕੀ ਹੈ, ਉਦੋਂ ਪਤਾ ਨਹੀਂ ਕਿਉਂ ਨਹੀਂ ਇਤਰਾਜ਼ ਹੋਇਆ, ਇਹ ਵੀ ਇੱਕ ਸਵਾਲ ਹੈ। ਖੈਰ, ਜਿਹੜੀ ਆਪਣੀ ਪਰੰਪਰਾ ਹੈ ਨਾ, ਗੁਰੂ ਪਰੰਪਰਾ, ਉਹਦੇ ਵਿੱਚ ਗੁਰੂ ਸਾਹਿਬ, ਗੁਰੂ ਪਰਿਵਾਰ ਨੂੰ ਜਿਹੜਾ ਹੈ ਨਹੀਂ ਦਿਖਾਇਆ ਜਾ ਸਕਦਾ ਮਾਨਵ ਰੂਪ ਦੇ ਵਿੱਚ। ਇਹ ਸਿੱਖ ਸਿਧਾਂਤਾਂ ਦੀ ਉਲੰਘਣਾ ਮੰਨੀ ਜਾਂਦੀ ਹੈ। ਇਸ ਫਿਲਮ ਦੇ ਵਿੱਚ ਗੁਰੂ ਸਾਹਿਬਾਨ ਤੇ ਗੁਰੂ ਪਰਿਵਾਰ ਦੇ ਵੀ, ਭਾਈ ਜੈਤਾ ਜੀ ਜਿਹੜੇ ਸੀਸ ਲੈ ਕੇ ਆਏ ਸੀ ਗੁਰੂ ਹਰਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਦੇ ਬੇਟੇ ਦਾ ਖਿਤਾਬ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਨੇ, ਉਹਨਾਂ ਨੂੰ ਵੀ ਦਿਖਾਇਆ ਗਿਆ। ਇਸ ਕਰਕੇ ਇਹ 'ਤੇ ਇਤਰਾਜ਼ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੇ ਉਠਾਇਆ। ਦੇਖੋ, ਇਹ ਗੱਲ ਕਹੀ ਜਾਂਦੀ ਹੈ ਵੀ ਕੋਈ ਵੀ ਐਕਟਰ, ਕੋਈ ਵੀ ਗ੍ਰਾਫਿਕ ਡਿਜ਼ਾਈਨਰ, ਜਿਹੜੇ ਇਹ ਐਨੀਮੇਸ਼ਨ ਬਣਾਉਂਦੇ ਨੇ, ਕਾਰਟੂਨ ਟਾਈਪ ਬਣਾਉਂਦੇ ਨੇ, ਉਹ ਗ੍ਰਾਫਿਕ ਡਿਜ਼ਾਈਨਰ ਹੁੰਦੇ ਨੇ।
ਉਹ ਕੋਈ ਵੀ ਬੰਦਾ ਉਹ ਉਸ ਮਹਾਨਤਾ ਤੱਕ ਨਹੀਂ ਪਹੁੰਚ ਸਕਦਾ, ਨਹੀਂ ਦਰਸਾ ਸਕਦਾ ਜੋ ਗੁਰੂ ਸਾਹਿਬ ਸੀ। ਇਸ ਕਰਕੇ ਇਹ ਐਨੀਮੇਟਡ ਫਿਲਮ ਤੇ ਰੋਕ ਲਗਾਉਣ ਦੀ ਗੱਲ ਹੋਈ। ਸੋ ਇਸ ਕਰਕੇ, ਕਿਉਂਕਿ ਇਹਦੇ 'ਚ ਦਿਖਾਇਆ ਗਿਆ ਸੀ, ਵਿਰੋਧ ਹੋਣਾ ਸੁਭਾਵਿਕ ਸੀ। ਚੰਗੀ ਗੱਲ ਇਹ ਹੋਈ ਹੈ ਜਿਹੜੀ ਮੈਂ ਸਮਝਦਾ ਕਿ ਕਿਉਂਕਿ ਇਹ ਦਿੱਲੀ ਕਮੇਟੀ ਵੱਲੋਂ ਬਣੀ ਸੀ, 21 ਨਵੰਬਰ ਨੂੰ ਹੋਣੀ ਸੀ ਰਿਲੀਜ਼, ਔਰ ਇਸ ਤੇ ਇਤਰਾਜ਼ ਵੱਧ ਜਾਣਾ ਸੀ ਔਰ ਉਹਦੇ ਨਾਲ ਨੁਕਸਾਨ ਇਹ ਹੋਣਾ ਸੀ ਕਿ ਦੋਨੇ ਕਮੇਟੀਆਂ 'ਚ ਟਕਰਾਅ ਵੱਧ ਜਾਣਾ ਸੀ। ਤੇ ਹੁਣ ਉਹਨਾਂ ਨੇ ਮੰਨ ਲਿਆ, ਯਾਨੀ 21 ਨਵੰਬਰ ਨੂੰ ਰਿਲੀਜ਼ ਨਹੀਂ ਹੋਏਗੀ ਇਹ ਫਿਲਮ। ਵੈਸੇ ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ, ਪਹਿਲਾਂ ਵੀ ਬਹੁਤ ਵਾਰ ਹੋਇਆ। ਪਹਿਲਾਂ ਬਹੁਤ ਵਾਰ ਅਸੀਂ ਕਿਹਾ ਵੀ ਗਿਆ ਕਿ ਕੋਈ ਇੱਕ ਇਸ ਤਰ੍ਹਾਂ ਦਾ ਬਣਾ ਲਓ, ਸੈਂਸਰ ਬੋਰਡ ਟਾਈਪ, ਮਾਹਰਾਂ ਦਾ ਕੋਈ ਇੱਕ ਗਰੁੱਪ, ਇੱਕ ਕਮੇਟੀ, ਜਿਹੜੀ ਲਗਾਤਾਰ ਜਦੋਂ ਵੀ ਕੋਈ ਫਿਲਮ ਬਣਾਉਣਾ ਚਾਹੁੰਦਾ ਹੈ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਪੇਸ਼ਕਾਰੀ ਕਰਨਾ ਚਾਹੁੰਦਾ ਹੈ, ਉਹ ਗੱਲਬਾਤ ਕਰੇ, ਉਹਦੇ ਇਤਿਹਾਸਕ ਤੱਥ ਜਾਂਚ ਕੀਤੇ ਜਾਣ ਤੇ ਉਸ ਤੋਂ ਬਾਅਦ ਉਹਨੂੰ ਕਿਸ ਤਰੀਕੇ ਨਾਲ ਪਰਦੇ ਤੇ ਲੈ ਕੇ ਆਉਣਾ, ਇਹ ਸਾਰਾ ਦੱਸਿਆ ਜਾਵੇ। ਇਹ ਜਿਹੜੀ ਹੈ ਜ਼ਰੂਰੀ ਸੀ, ਪਰ ਨਹੀਂ ਹੋਈ। ਇਹ ਤੋਂ ਪਹਿਲਾਂ ਆਪਾਂ ਦੇਖਿਆ ਬਹੁਤ ਵਾਰ ਹੋਇਆ। ਆਹ ਦਾਸਤਾਨ-ਏ-ਸਰਹੰਦ ਜਿਹਦੇ 'ਚ ਸਾਹਿਬਜ਼ਾਦਿਆਂ ਨੂੰ ਦਿਖਾਇਆ ਗਿਆ ਸੀ, ਉਹ ਤੇ ਵੀ ਵਿਰੋਧ ਹੋਇਆ ਸੀ। ਤਾਂ ਹੁਣ ਪਿੱਛੇ ਜਿਹੇ ਜਿਹੜਾ ਕਾਫੀ ਪਾਪੂਲਰ ਯੂਟਿਊਬਰ ਹੈ ਧਰੁਵ ਰਾਠੀ, ਉਹਨੇ AI generator Guru Sahib ਦਿਖਾਤੇ ਸੀ, ਉਹਨੂੰ ਵੀ ਰੌਲਾ ਪੈ ਗਿਆ, ਵਿਰੋਧ ਹੋਇਆ, ਉਹਨੇ ਵੀ ਹਟਾਏ। ਸੋ ਇਹ ਸਾਰਾ ਕੁਛ ਦੁੱਖ ਵੈਸੇ ਮੈਨੂੰ ਇਸ ਗੱਲ ਦਾ ਹੋਇਆ ਕਿ DSGMC, Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਨੂੰ ਤਾਂ ਪਤਾ ਸੀ ਨਾ, ਉਹਨੇ ਇਸ ਤਰ੍ਹਾਂ ਦੀ ਕਿਉਂ ਗਲਤੀ ਕੀਤੀ? ਉਹਨੂੰ ਨਹੀਂ ਕਰਨੀ ਚਾਹੀਦੀ ਸੀ। ਜਦੋਂ ਇਹ ਸ਼ੁਰੂ ਹੋਇਆ ਪ੍ਰੋਜੈਕਟ, ਉਦੋਂ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਸੀ, ਉਹਨਾਂ ਨੂੰ ਤਾਂ ਪਤਾ ਸੀ ਤੇ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ, ਸ਼੍ਰੋਮਣੀ ਕਮੇਟੀ ਨਾਲ ਸਲਾਹ ਕਰ। ਵੈਸੇ ਤਾਂ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਬਹੁਤ ਵਾਰ ਗੱਲ ਹੋਈ ਹੈ, ਜਿਵੇਂ ਮੈਂ ਹੁਣੀ ਦੱਸ ਕੇ ਹਟਿਆ ਕਿ ਉਹ ਕੋਈ ਕਮੇਟੀ ਬਣਾ ਕੇ ਰੱਖੇ, ਮਾਹਰਾਂ ਦੀ ਕਮੇਟੀ ਬਣਾਵੇ। ਹੁਣ ਪਿੱਛੇ ਜਿਹੇ ਕੀਤਾ AI ਦੇ ਨਾਲ ਕਿਵੇਂ ਜਿਹੜਾ ਹੈ ਨਜਿੱਠਿਆ ਜਾਵੇ, ਉਦੋਂ ਵੀ ਕਿਹੜੇ ਮਾਹਰ ਬੁਲਾਏ? ਉਹੀ ਬੰਦੇ। ਮੈਨੂੰ ਤਾਂ ਇਹ ਲੱਗਦਾ ਵੀ ਕੋਈ ਹੋਰ ਬੰਦੇ ਹੀ ਨਹੀਂ ਆ, ਕੁਛ ਆਪਦੇ ਬੰਦੇ ਬੁਲਾ ਲਓ, ਕੁਛ ਕਾਲਜਾਂ ਦੇ ਪ੍ਰਿੰਸੀਪਲ ਬੁਲਾ ਲਓ, ਤੇ ਗੱਲ ਉਹ ਮਾਹਰ ਥੋੜ੍ਹੀ ਨੇ। ਮਾਹਰ ਦਾ ਮਤਲਬ ਸਬਜੈਕਟ ਦੇ ਮਾਹਰ, ਮਾਹਰ ਦਾ ਮਤਲਬ ਕਿ ਤੁਸੀਂ ਫਿਲਮਾਂ ਚੋਂ ਲੈ ਕੇ ਆਓ, ਮਾਹਰ ਦਾ ਮਤਲਬ ਹਿਸਟਰੀ ਚੋਂ ਲੈ ਕੇ ਆਓ, ਜਿਹੜੇ ਤੱਥਾਂ ਨੂੰ ਦੇਖਣ, ਇਤਿਹਾਸਕ ਜਾਣਕਾਰੀ ਨੂੰ ਵਾਚਣ, ਉਸ ਤਰ੍ਹਾਂ ਹੋਣਾ ਚਾਹੀਦਾ। ਇਹਨਾਂ ਕੋਲ ਉਹੀ ਦੋ ਚਾਰ ਬੰਦੇ ਨੇ, ਉਹੀ ਜਿਵੇਂ ਉੱਥੇ ਸੁਖਬੀਰ ਸਿੰਘ ਬਾਦਲ ਕੋਲ ਉਹੀ ਕੋਰ ਕਮੇਟੀ, ਉਹੀ ਉਹਨਾਂ ਦੀ ਵਰਕਿੰਗ ਕਮੇਟੀ, ਉਸੇ ਤਰ੍ਹਾਂ ਇੱਧਰ ਚੱਲਦਾ ਹੈ ਸ਼੍ਰੋਮਣੀ ਕਮੇਟੀ 'ਚ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮਾਹਰਾਂ ਦੀ ਇੱਕ ਕਮੇਟੀ ਹੋਣੀ ਚਾਹੀਦੀ ਹੈ ਔਰ ਸਾਨੂੰ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ। ਬੜੇ ਤਰੀਕੇ ਨੇ। ਜੇ ਤੁਸੀਂ ਕਹੋ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਬਹੁਤ ਤਰੀਕੇ ਨੇ। ਜੇ ਇਹ ਜਿਹੜੇ ਤਰੀਕੇ ਵਰਤੇ ਜਾ ਸਕਦੇ ਨੇ, ਸਿੱਖੇ ਜਾ ਸਕਦੇ ਨੇ ਕਿ ਕਿਸ ਤਰੀਕੇ ਨਾਲ ਜੇ ਗੁਰੂ ਨੂੰ ਨਹੀਂ ਦਿਖਾਉਣਾ ਤਾਂ ਫਿਰ ਆਪਾਂ ਕੀ ਕਰੀਏ। ਪਹਿਲਾਂ ਵੀ ਤਾਂ ਦੇਖਿਆ, ਜੇ ਗੁਰੂ ਨੂੰ ਨਹੀਂ ਦਿਖਾਉਣਾ ਆਪਾਂ ਕੋਈ ਲਾਈਟ ਦਿਖਾ ਸਕਦੇ ਹਾਂ, ਪ੍ਰਕਾਸ਼ ਦਿਖਾ ਸਕਦੇ ਹਾਂ ਕਿ ਰੋਸ਼ਨੀ, ਜਿੱਥੇ ਗੁਰੂ ਦਿਖਾਉਣਾ ਹੈ ਉੱਥੇ ਇੱਕ ਰੋਸ਼ਨੀ ਜਿਹੀ ਹੋਵੇ, ਗੋਲ ਚੱਕਰ ਹੋਵੇ ਰੋਸ਼ਨੀ ਦਾ, ਤੇ ਸਿੰਬੋਲਿਕ ਹੈ, ਆਪ ਹੀ ਸਮਝ ਜਾਣਗੇ ਕਿ ਗੁਰੂ ਹੈ ਇੱਥੇ। ਤੇ ਜਿਹੜਾ ਜੇ ਹੋਰ ਹੈ, ਵੌਇਸ ਓਵਰ ਹੈ, ਗੁਰਦੁਆਰੇ ਤੋਂ ਤੁਸੀਂ ਆਵਾਜ਼ ਆ ਸਕਦੀ ਹੈ, ਵੌਇਸ ਓਵਰ ਨਾਲ ਤੁਸੀਂ ਸ਼ੋਅ ਕਰ ਸਕਦੇ ਹੋ। ਤੇ ਫਿਰ ਨਹੀਂ, ਹੁਣ ਬਹੁਤ ਵਾਰ ਦੇਖਿਆ ਆਪਾਂ, ਮਤਲਬ ਜੇ ਮੰਨ ਲਓ ਘੋੜਾ ਦਿਖਾਤਾ, ਨੀਲਾ ਘੋੜਾ ਦਿਖਾਤਾ ਉੱਥੇ, ਆਪਣੇ ਆਪ ਸਿੰਬੋਲਿਕ ਹੈ, ਸੰਕੇਤਕ ਹੈ, ਗੁਰੂ ਗੋਬਿੰਦ ਸਿੰਘ ਦਿਖਾ ਰਹੇ ਆ। ਬਾਜ਼ ਦਿਖਾਤਾ, ਕਲਗੀ ਦਿਖਾਤੀ, ਕਿਰਪਾਨ ਦਿਖਾਤੀ, ਮਤਲਬ ਗੁਰੂ ਨਾਨਕ ਦੇਵ ਸਾਹਿਬ ਨੂੰ ਦਿਖਾਉਣਾ ਹੈ, ਉਹਨਾਂ ਦੀ ਉਦਾਸੀਆਂ ਨੂੰ ਦਿਖਾਉਣਾ ਹੈ, ਜੋੜੇ ਦਿਖਾਤੇ, ਆਪਣੇ ਆਪ ਹੀ ਗੱਲ ਖਤਮ ਹੈ। ਮਤਲਬ ਪੈਰ 'ਚ ਦੋ ਪੈਰ ਜੋੜੇ 'ਚ ਪਾ ਤੇ ਉਦਾਸੀਆਂ, ਸਿੰਬੋਲ, ਬੜੇ ਤਰੀਕੇ ਦੱਸੇ ਜਾ ਸਕਦੇ ਨੇ ਮਾਹਰਾਂ ਵੱਲੋਂ। ਨਹੀਂ ਤਾਂ ਫਿਰ ਸਾਡੇ ਕੋਲ ਇੱਕ ਬਹੁਤ ਹੈ, ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਕਿ ਉਹ ਤਾਂ ਗੁਰੂ ਹੈ ਸਾਡਾ ਜਿਹੜਾ ਹੈ ਨਾ, ਇਹੀ ਤਾਂ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਸਿੱਖਇਜ਼ਮ ਦੇ ਵਿੱਚ ਸਾਰੇ ਗੁਰੂ ਇੱਕੋ ਜੋਤ ਨੇ, ਯਾਨੀ ਗੁਰੂ ਨਾਨਕ ਦੀ ਜੋਤ ਹੀ ਸਾਰੇ ਗੁਰੂਆਂ 'ਚ ਹੈ। ਇਹ ਜਿਹੜੀ ਡਿਵਾਈਨ ਲਾਈਟ ਦਿਖਾਈ ਜਾ ਸਕਦੀ ਹੈ, ਇਹ ਜੋਤ ਦਿਖਾਈ ਜਾ ਸਕਦੀ ਹੈ। ਤਾਂ ਹੁਣ ਸਾਡਾ ਜੇ ਕਿਉਂ ਕਰਦੇ ਅਸੀਂ, ਕਿਉਂਕਿ ਸਿੱਖੀ ਦੇ ਵਿੱਚ ਅਵਤਾਰਵਾਦ ਨਹੀਂ। ਅਵਤਾਰਵਾਦ ਦਾ ਤਾਂ ਖੰਡਨ ਹੈ ਸਿੱਖੀ ਦੇ, ਅਸੀਂ ਕਿਵੇਂ ਦਿਖਾ ਦਈਏ ਉਹਨਾਂ ਨੂੰ? ਇੱਥੇ ਤਾਂ ਫਾਰਮਲੈਸ ਹੀ ਦਿਖਾਇਆ ਜਾ ਸਕਦਾ। ਮਤਲਬ ਕੋਈ ਐਕਟਰ, ਉਹ ਕੋਈ ਵੀ ਐਕਟਰ ਜਿੱਡਾ ਮਰਜ਼ੀ ਵੱਡਾ ਹੋਵੇ, ਤੁਸੀਂ ਕੀ ਸਮਝਦੇ ਹੋ ਕਿ ਗੁਰੂ ਦੇ ਬਰਾਬਰ ਦਾ? ਜਦੋਂ ਹਿੰਦੂਇਜ਼ਮ 'ਚ ਇਹ ਹੋ ਜਾਂਦਾ, ਇਹੀ ਤਾਂ ਰੌਲਾ ਹੈ। ਆਹ ਤੁਸੀਂ ਦੇਖਿਆ ਨਹੀਂ, ਜਿਹੜਾ ਕ੍ਰਿਸ਼ਨ ਬਣਿਆ ਮਹਾਭਾਰਤ ਦੇ ਵਿੱਚ, ਉਹ ਵੀ ਫਿਲਮ ਐਕਟਰ। ਆਹ ਸਾਊਥ ਵਾਲੇ ਤਾਂ ਸਾਰੇ ਜਿਹੜੇ ਬਣੇ, ਲੋਕ ਉਹਨਾਂ ਨੂੰ ਪੂਜਣ ਲੱਗ ਜਾਂਦੇ ਨੇ।
ਯਾਨੀ ਹੀਰੋ ਵਰਸ਼ਿਪ ਸ਼ੁਰੂ ਹੋ ਜਾਂਦੀ ਹੈ। ਬਸ ਜਿਹਨੂੰ ਦਿਖਾਓਗੇ, ਕੋਈ ਸੀਤਾ ਬਣੀ, ਉਹਨੂੰ ਰਾਮ ਬਣਿਆ, ਉਹਦੀ ਤੇ ਸਿੱਖੀ 'ਚ ਇਹ ਨਹੀਂ ਨਾ। ਤੁਸੀਂ ਅਭਿਨੇਤਾ ਨੂੰ ਅਭਿਨੇਤਾ ਰਹਿਣ ਦਿਓ, ਨਾ ਤਾਂ ਉਹਦੇ 'ਚ ਉਹਦੇ ਆਤਮ ਉਚਾਈ ਹੈ, ਨਾ ਹੀ ਉਹ ਉੱਥੇ ਤੱਕ ਪਹੁੰਚ ਸਕਦਾ। ਵੈਸੇ ਵੀ ਜੇ ਉਹਨੂੰ ਪਹੁੰਚੋਗੇ, ਕੱਲ੍ਹ ਨੂੰ ਤਾਂ ਮੂਰਤੀ ਪੂਜਾ ਸ਼ੁਰੂ ਹੋ ਗਈ ਇੱਕ ਕਿਸਮ ਦੀ, ਹੀਰੋ ਵਰਸ਼ਿਪ ਸ਼ੁਰੂ ਹੋ ਗਈ। ਇਹ ਨਹੀਂ ਆਗਿਆ ਦਿੰਦੀ ਸਿੱਖ ਸਿਧਾਂਤ, ਇਸ ਤਰ੍ਹਾਂ ਦੀ ਆਗਿਆ ਨਹੀਂ ਦਿੰਦੇ। ਇਸੇ ਕਰਕੇ ਨਾ ਹੀ ਫਿਰ ਇੱਕ ਹੋਰ ਹੈ, ਜਿਹੜਾ ਫਿਲਮ ਨਿਰਮਾਤਾ ਹੈ, ਉਹਦੀ ਇੱਕ ਆਪਣੀ ਕਲਪਨਾ ਹੁੰਦੀ ਹੈ, ਉਹਨੇ ਆਪਣੀ ਕਲਪਨਾ ਨਾਲ ਬਣਾਉਣਾ ਗੁਰੂ ਨੂੰ। ਹੁਣ ਅਸੀਂ ਜਿਹੜੇ ਗੁਰੂ ਦੇਖੇ ਨੇ, ਜਿਹੜੇ ਦੇਖਦੇ ਹਾਂ, ਜੇ ਸਾਡੀ ਕਲਪਨਾ ਚ ਆ ਗਏ, ਉਹ ਸੋਭਾ ਸਿੰਘ ਦੀ ਕਲਪਨਾ ਹੈ। ਹੁਣ ਕੱਲ੍ਹ ਆਪਾਂ ਜ਼ਿਕਰ ਕੀਤਾ ਉਹਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ ਜਿਹੜਾ ਹੁਣ ਸਾਡੇ ਕੋਲ ਫੋਟੋ ਹੈ, ਇਹ ਕਲਪਨਾ ਕਿਹਨੇ ਕੀਤੀ? ਇਹ ਕੀਤੀ ਸੋਭਾ ਸਿੰਘ ਆਰਟਿਸਟ ਨੇ। ਤੇ ਐਂ ਫਿਲਮ ਵਾਲੇ ਆਪਦੇ ਤਰੀਕੇ ਨਾਲ ਬਣਾਉਣਗੇ। ਹੁਣ ਮਹਾਭਾਰਤ ਦੋ ਤਿੰਨ ਬਣੀਆਂ ਨੇ, ਕਿਸੇ ਨੇ ਸ਼ਕੁਨੀ ਕਿਵੇਂ ਬਣਾਇਆ, ਕਿਸੇ ਨੇ ਕੋਈ ਐਕਟਰ ਆਪਦੇ ਤਰੀਕੇ ਨਾਲ, ਉਹਦਾ ਡਾਇਲਾਗ ਦੀ ਡਿਲੀਵਰੀ ਦਾ ਤਰੀਕਾ ਅਲੱਗ ਰਖਾਇਆ, ਉਹ ਫਿਰ ਆਪਦੇ ਤਰੀਕੇ ਨਾਲ ਕਰੂ, ਇਹ ਨਹੀਂ ਹੈ। ਫਿਰ ਕਈ ਵਾਰੀ ਤੱਥਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰਦੇ ਨੇ, ਤਾਂ ਉਸ ਨਾਲ ਰਿਸਪੈਕਟ ਨਹੀਂ ਰਹਿੰਦੀ। ਬਹੁਤ ਕੁਛ ਐਸਾ ਹੈ, ਤਰੀਕੇ ਹੈਗੇ ਨੇ, ਤਰੀਕੇ ਸਿਖਾਉਣ ਲਈ ਤਾਂ ਮਾਹਰਾਂ ਦੀ ਲੋੜ ਹੈ, ਜਿਹੜੀ ਬਾਰ-ਬਾਰ ਸ਼੍ਰੋਮਣੀ ਕਮੇਟੀ ਨੂੰ ਕਿਹਾ ਜਾਂਦਾ ਹੈ। ਤੇ ਐਤਕੀਂ ਤਾਂ ਹੈਰਾਨੀ ਇਸ ਗੱਲ ਦੀ ਹੋਈ ਨਾ, ਦੋਨੇ ਕਮੇਟੀਆਂ ਸਾਹਮਣੇ ਆ ਗਈਆਂ। ਹੁਣ ਇੰਨਾ ਟਾਈਮ ਵੀ ਨਹੀਂ ਹੈ ਕਿ ਅਸੀਂ 21 ਨਵੰਬਰ ਨੂੰ ਤਾਂ ਰਿਲੀਜ਼ ਹੋਣੀ ਸੀ, ਇੰਨੀ ਜਲਦੀ ਐਡਿਟ ਵੀ ਨਹੀਂ ਹੋ ਸਕਦੀ। ਤੇ ਚਾਹੀਦਾ ਇਹ ਸੀ ਕਿ ਇਹ ਪਹਿਲਾਂ ਹੀ ਦੋਨੇ ਕਮੇਟੀਆਂ SGPC ਨਾਲ ਗੱਲ ਕਰਦੇ, ਮਾਹਰਾਂ ਨਾਲ ਗੱਲ ਹੁੰਦੀ ਤੇ ਦੋਨੇ ਬੈਠ ਕੇ ਜੇ ਕਿਤੇ ਕੋਈ ਗੱਲ ਕਰਨੀ ਸੀ, ਚੇਂਜ ਕਰਨੀ ਸੀ, ਐਡਿਟ ਕਰਨੀ ਸੀ, ਕਰ ਸਕਦੀਆਂ ਸੀ। ਦੇਖੋ, ਇਹਦੇ 'ਚ ਉਦੇਸ਼ ਨਹੀਂ ਮਾੜਾ, ਉਦੇਸ਼ ਤੇ ਕਿਸੇ ਨੂੰ ਵੀ ਕੋਈ ਕਿੰਤੂ ਪਰੰਤੂ ਨਹੀਂ। ਜਿਹੜਾ DSGMC ਨੇ ਇਹ ਫਿਲਮ ਬਣਾਈ ਹੈ, ਉਹ ਤੇ ਕੋਈ ਉਹਦੀ ਭਾਵਨਾ ਤੇ ਕੋਈ ਕਿੰਤੂ ਨਹੀਂ ਕਰ ਸਕਦਾ, ਲੇਕਿਨ ਐਨੀਮੇਸ਼ਨ ਤੇ ਕਿੰਤੂ ਕੀਤੀ ਹੈ। ਵੈਸੇ ਤਾਂ ਇਹ ਤੇ ਵੀ ਵਿਚਾਰ ਕੀਤੀ ਜਾ ਸਕਦੀ ਹੈ। ਜੇ ਚਾਰ ਸਾਹਿਬਜ਼ਾਦੇ ਬਣ ਸਕਦੇ ਨੇ, ਐਨੀਮੇਟਡ ਫਿਲਮ ਇੰਨੀ ਚੱਲ ਸਕਦੀ ਹੈ ਉਹ, ਤੇ ਉਹ ਕਿਵੇਂ ਆਗਿਆ ਦਿੱਤੀ ਤੇ ਹੁਣ ਆਗਿਆ ਕਿਉਂ ਨਹੀਂ? ਇਹ ਵੀ ਇੱਕ ਸਵਾਲ ਹੈ। ਤਾਂ ਹੀ ਤਾਂ ਮੈਂ ਕਹਿਣਾ ਅਸੀਂ ਬਿਲਕੁਲ ਕਲੀਅਰ ਨਹੀਂ ਨਾ ਇਸ ਮਾਮਲੇ 'ਚ। ਕਲੀਅਰ ਸ਼੍ਰੋਮਣੀ ਕਮੇਟੀ ਨੂੰ ਵੀ ਹੋਣਾ ਚਾਹੀਦਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਹੋਣਾ ਚਾਹੀਦਾ। ਹੁਣ AI ਦਾ ਜ਼ਮਾਨਾ ਹੈ, ਅਸੀਂ ਹੁਣ ਸਮੇਂ ਦੇ ਨਾਲ ਚੱਲਣਾ ਹੈ, ਸਮੇਂ ਦੇ ਹਾਣੀ ਹੋ ਕੇ ਚੱਲਣਾ ਹੈ, ਤੇ ਸਾਨੂੰ ਬਹੁਤ ਤਰੀਕੇ ਬਦਲਣੇ ਪੈਣੇ ਨੇ। ਉਹ ਜਿਹੜੇ ਤਰੀਕੇ ਬਦਲਣੇ ਨੇ, ਉਹਨਾਂ ਦੇ ਵਿੱਚ ਸਾਨੂੰ ਲੋੜ ਹੈ ਸਾਰੀਆਂ ਗੱਲਾਂ 'ਚ ਅਸੀਂ ਕੀ ਨਵੇਂ ਤਰੀਕੇ ਲੱਭੀਏ, ਲੱਭੇ ਜਾ ਸਕਦੇ ਨੇ। ਜਿਵੇਂ ਮੈਂ ਤੁਹਾਨੂੰ ਕਿਹਾ, ਹੁਣ DSGMC ਕਹਿੰਦੀ ਹੈ ਕਿ ਅਸੀਂ ਇਹਨੂੰ ਮੁੜ ਐਡਿਟ ਕਰਾਂਗੇ, ਬਿਲਕੁਲ ਕਰਨੀ ਚਾਹੀਦੀ ਹੈ। ਐਡਿਟ ਕਰੋ, ਸਲਾਹ ਕਰੋ, ਸਲਾਹ ਨਾਲ ਐਡਿਟ ਕਰੋ। ਮੈਂ ਇੱਕ ਵਾਰ ਫੇਰ ਸ਼੍ਰੋਮਣੀ ਕਮੇਟੀ ਨੂੰ ਕਹਿਣਾ, ਪ੍ਰਧਾਨ ਸਾਹਿਬ ਨੂੰ ਕਹਿਣਾ ਸ਼੍ਰੋਮਣੀ ਕਮੇਟੀ ਦੇ, ਕਿ ਹੋਰ ਤਾਂ ਬੜੇ ਕੁਛ ਆਪਣੇ ਤੇ ਲਾਂਛਨ ਲੱਗ ਹੀ ਰਹੇ ਨੇ, ਘੱਟੋ ਘੱਟ ਇਹ ਤਾਂ ਕੰਮ ਕਰੋ, ਮਾਹਰ ਬੁਲਾਓ। ਆਹ ਜਿਹੜੇ 1 ਅਕਤੂਬਰ ਨੂੰ ਮੀਟਿੰਗ ਹੈ, ਮੈਂ ਤੁਹਾਨੂੰ ਲਿਸਟ ਦੱਸ, ਮੈਂ ਕਹਿ ਸਕਦਾ, ਦੱਸੋ ਕਿਹੜਾ ਮਾਹਰ ਹੈ ਤੁਹਾਡੇ 'ਚ, ਜਿਹੜੇ ਤੁਸੀਂ ਉਦੋਂ AI ਦਾ ਮਾਹਰ ਬੁਲਾਏ ਨੇ। ਉਸੇ ਤਰੀਕੇ ਨਾਲ AI ਦਾ ਫਿਲਮ ਲਾਈਨ 'ਚੋਂ ਬਹੁਤ ਪੰਜਾਬੀ ਫਿਲਮ ਲਾਈਨ 'ਚ ਬੈਠੇ ਨੇ, ਉਹਨਾਂ 'ਚੋਂ ਫਿਲਮ ਲਾਈਨ ਡਾਇਰੈਕਟਰ, ਉਹਨਾਂ ਨੂੰ ਬੁਲਾਓ, ਟੈਕਨੀਕਲ ਜਿਹੜੇ ਗ੍ਰਾਫਰ ਜਿਹੜੇ ਹੁੰਦੇ ਨੇ, ਗ੍ਰਾਫਿਕਸ ਵਾਲੇ, ਉਹਨਾਂ ਨੂੰ, ਐਨੀਮੇਟਡ ਗ੍ਰਾਫਿਕਸ ਵਾਲੇ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਇਤਿਹਾਸ ਦੇ ਬੰਦੇ ਦੱਸਣਗੇ ਕਿ ਗੁਰੂ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਦੀ ਕਲਪਨਾ ਜਿਹੜੀ ਆ ਬੈਠ ਕੇ ਕਰੋ, 5, 7, 10 ਬਣਾ ਕੇ। ਫੇਰ ਜੇ ਨਹੀਂ ਵੀ ਕਰਨਾ, ਚਲੋ ਛੱਡ ਦਿਓ, ਜਰਨੈਲਾਂ ਤੱਕ ਆ ਜਾਓ, ਗੁਰੂ ਪਰਿਵਾਰ ਰਹਿਣ ਦਿਓ, ਗੁਰੂ ਸਾਹਿਬਾਨ ਰਹਿਣ ਦਿਓ, ਉਹਨਾਂ ਦੇ ਤਰੀਕੇ ਦੱਸ ਦਿਓ, ਉਹਨਾਂ ਦੇ ਸਿੰਬੋਲਿਕ, ਜਿਵੇਂ ਮੈਂ ਦੱਸਿਆ, ਕਿਤੇ ਜੋੜੇ, ਕਿਤੇ ਕਿਰਪਾਨ, ਕਿਤੇ ਕਲਗੀ, ਕੋਈ ਤਾਂ ਤਰੀਕਾ, ਰੋਸ਼ਨੀ ਤਾਂ ਹੈ ਹੀ ਹੈ, ਸ਼ਬਦ ਹੈਗੇ ਨੇ। ਫਿਰ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿਖਾਉਣਾ ਹੈ, ਉਹਨਾਂ ਦੀ ਸ਼ਹੀਦੀ ਦਿਖਾਉਣੀ ਹੈ, ਤਾਂ ਉੱਥੇ ਉਹਨਾਂ ਦੇ ਸ਼ਲੋਕ ਤੇ ਇੱਕ ਰੋਸ਼ਨੀ ਜਿਹੀ ਆ ਜੇ, ਉਹ ਰੋਸ਼ਨੀ ਤੋਂ ਸ਼ਲੋਕ ਦੀ ਆਵਾਜ਼ ਆਵੇ ਤੇ ਆਪੇ ਲੋਕ ਸਮਝ ਜਾਣਗੇ। ਬੜੇ ਤਰੀਕੇ ਨੇ, ਤਰੀਕੇ ਲੱਭੋ। ਸ਼੍ਰੋਮਣੀ ਕਮੇਟੀ ਨੂੰ ਫੇਰ ਅਪੀਲ ਹੈ ਕਿ ਹਰ ਰੋਜ਼ ਆਏ ਵਾਰ ਜਦੋਂ ਵੀ ਕੋਈ ਚੀਜ਼ ਆਉਂਦੀ ਹੈ, ਇਸ ਤਰ੍ਹਾਂ ਹੁੰਦਾ ਹੈ, ਨਾ ਹੋਵੇ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਤਰੀਕਾ ਲੱਭਣ ਦੀ ਲੋੜ ਹੈ। ਬਾਕੀ ਤੁਸੀਂ ਵੀ ਆਪਦੀ ਸਲਾਹ ਦੇ ਸਕਦੇ ਹੋ ਪਿਆਰੇ ਦਰਸ਼ਕੋ, ਜਦੋਂ ਕਮੈਂਟ ਤੁਸੀਂ ਜਦੋਂ ਕਰਦੇ ਹੋ, ਉਹਦੇ 'ਚ ਵੀ ਤੁਸੀਂ ਆਪਣੀ ਸਲਾਹ ਦੇ ਸਕਦੇ ਹੋ, ਤਾਂ ਕਿ ਆਪਾਂ ਅੱਗੇ ਇਹਨਾਂ ਨੂੰ ਜੇ ਕੋਈ ਸਹੀ ਸਲਾਹ ਹੋਈ ਅੱਗੇ ਭੇਜਾਂਗੇ, ਭਾਈ ਆਹ ਲੋਕ ਕਹਿੰਦੇ ਨੇ, ਤੁਸੀਂ ਦੇਖੋ ਜੇ ਤੁਸੀਂ ਇਹਦੇ 'ਚ ਕੁਛ ਕਰ ਸਕਦੇ ਹੋ। ਕਰਨਾ ਤਾਂ ਅਸੀਂ ਤਾਂ ਤੁਹਾਡੇ ਹੱਥ ਡੋਰ ਦਿੱਤੀ ਹੋਈ ਹੈ ਨਾ ਸ਼੍ਰੋਮਣੀ ਕਮੇਟੀ ਦੇ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਚਾਹੀਦਾ ਹੈ ਕਿ ਉਹ ਹਰ ਇੱਕ ਚੀਜ਼ ਦੇ ਮਾਹਰ ਨਹੀਂ ਹੁੰਦੇ, ਉਹਨਾਂ ਨੂੰ ਵੀ ਮਾਹਰਾਂ ਨੂੰ ਪੁੱਛ ਲੈਣਾ ਚਾਹੀਦਾ ਹੈ ਕਿ ਆਪਾਂ ਕੀ ਕਰੀਏ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਮੈਂ ਸਮਝਦਾ ਕਿ ਕਾਫੀ ਫੀਡਬੈਕ ਮਿਲੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।